3 ਸਾਲ ਸੀ ਟੂਟੀਆਂ ਦਾ ਕੰਮ ਕੀਤਾ, ਉਹ ਤਾਂ ਬਸ ਗਾਲ ਹੀ ਆ, ਪਿੰਡ ਵਾਲੇ ਕੰਮ ਨਹੀਂ ਦਿੰਦੇ ਹੈਗੇ।
ਹਾਂਜੀ ਹਾਂਜੀ।
ਚੰਗੇ ਬੰਦੇ ਲੋਕਾਂ ਨੂੰ ਬਹੁਤ ਘੱਟ ਪਸੰਦ ਹੈ, ਕਿਉਂਕਿ ਗੰਦ ਦੇ ਵਿੱਚ ਮੱਛੀਆਂ ਵੱਧ ਹੁੰਦੀਆਂ ਨੇ ਅਤੇ ਸਾਫ਼ ਪਾਣੀ 'ਚ ਮੱਛੀਆਂ ਘੱਟ ਹੁੰਦੀਆਂ ਨੇ।
ਉਹ ਤਾਂ ਜੀ ਬਹੁਤ ਘੱਟ ਚਾਂਸ। ਹਾਂਜੀ ਹਾਂਜੀ ਹਾਂਜੀ
ਜਿਹਨੂੰ ਚਾਹੁੰਦਾ ਦਿਲ ਤੋਂ, ਉਹ ਉਨੀ ਮਾੜੀ ਯਾਰ ਜਾਂਦੇ ਨੇ। ਪਤਾ ਨਹੀਂ ਕੀ ਗੱਲ ਹੁੰਦੀ, ਉਹ ਕੁਝ ਪਲਾਂ 'ਚ ਮੈਨੂੰ ਬਲੋਕ ਕਰ ਜਾਂਦੇ ਨੇ, ਕੁਝ ਪਲਾਂ 'ਚ ਮੈਨੂੰ ਬਲੋਕ ਕਰ ਜਾਂਦੇ। ਬੜੇ ਗੱਦਾਰ ਹੁੰਦੇ ਆ ਕਈ ਯਾਰ, ਇੱਦਾਂ ਦੇ ਹੁੰਦੇ ਆ, ਭੈਣਾਂ ਦੇ ਅੱਖਾਂ ਲਾਉਂਦੇ ਆ।
ਬਿਲਕੁਲ ਜੀ ਬਿਲਕੁਲ। ਹਾਂਜੀ ਬਿਲਕੁਲ।
ਅਤੇ ਫਿਲਹਾਲ ਮੈਂ ਆਪਣੀ ਇੱਕ ਸ਼ੋਪ ਕਰਨਾ ਚਾਹੁੰਦਾ ਵਾਂ।
ਬਿਲਕੁਲ, ਪੁੱਛ ਸਕਦਾ ਮੈਂ ਕਿਸੇ ਬੇਸ 'ਤੇ ਸ਼ੋਪ ਕਰਨਾ ਚਾਹੁੰਦਾ ਤੁਸੀਂ ਆਪਣੀ?
ਮੈਨੂੰ ਇਹ ਸ਼ੌਕ, ਮੈਂ ਵੈਸੇ ਅੱਜ ਤੱਕ ਕਿਸੇ ਨੂੰ ਨਹੀਂ ਦੱਸਿਆ ਹੈਗਾ ਇਹ, ਮੈਂ ਵੈਸੇ ਪਹਿਲੀ ਵਾਰ ਦੱਸ ਰਿਹਾ।
ਹਾਂਜੀ ਹਾਂਜੀ
ਮੇਰਾ ਆਪਦਾ ਸ਼ੌਕ ਆ ਗੰਨ ਅਤੇ ਉਹਦੇ ਸਪੈਸ਼ਲ।
ਹਾਂਜੀ ਦੋਸਤੋ, welcome back to the new video. ਸਵਾਗਤ ਹੈ ਤੁਹਾਡਾ ਸਾਡੇ ਇੱਕ ਹੋਰ ਨਵੇਂ podcast ਦੇ ਵਿੱਚ। ਅਸੀਂ ਅੱਜ ਲੈ ਕੇ ਆਏ ਹਾਂ ਵੀਰੇ ਗੁਰਜੋਤ ਨੂੰ। ਕੀ ਹਾਲ ਆ ਵੀਰੇ?
ਬਸ ਵਧੀਆ ਵੀਰੇ, ਤੂੰ ਦੱਸ ਕੀ?
ਕੀ ਚੱਲ ਰਿਹਾ ਲਾਈਫ ਦੇ ਵਿੱਚ?
ਲਾਈਫ ਬਸ ਤੰਗ ਚੱਲ ਰਹੀ ਆ।
ਤੰਗ ਚੱਲ ਰਹੀ ਆ? ਆਪਣੀ ਜਰਨੀ ਬਾਰੇ ਦੱਸੋ, ਤੁਸੀਂ ਕੀ ਕਰ ਰਹੇ ਹੋ ਆਪਣੀ ਲਾਈਫ ਵਿੱਚ, ਕਿਹੜੀ ਕਿਹੜੀ ਚੀਜ਼ਾਂ ਨੂੰ ਤੁਸੀਂ ਟਰਾਈ ਕੀਤਾ, ਆਪਣਾ ਐਕਸਪੀਰੀਅੰਸ ਦੱਸੋ ਆਡੀਅੰਸ ਨੂੰ।
ਯਾਰ ਐਕਸਪੀਰੀਅੰਸ ਤਾਂ ਕੀ ਹੈ, ਜ਼ਿੰਦਗੀ ਬਸ ਇਹੀ ਤਹੀ ਲੱਗੀ ਪਈ ਆ। ਹੁਣ ਤਾਂ ਬਸ ਕੰਮ ਕਾਰ 'ਚ ਹੀ ਰੁੱਝੇ ਪਏ ਆ।
ਹਾਂਜੀ
ਸਵੇਰ ਤੋਂ ਨਿਕਲ ਜਾਂਦੇ ਸ਼ਾਮਾਂ ਤੱਕ ਕੰਮ, ਬਸ ਇੰਨਾ ਕੰਮ ਹੁੰਦਾ ਸਾਡਾ ਜ਼ਿੰਦਗੀ ਦਾ।
ਹਾਂਜੀ
ਕਦੇ ਡੰਗਰ ਸਾਂਭ ਲਏ, ਕਦੇ ਕੰਮ ਕਰ ਲਏ ਬਸ।
ਹਾਂਜੀ
ਅਤੇ ਬਸ 3 ਸਾਲ ਸੀ ਟੂਟੀਆਂ ਦਾ ਕੰਮ ਕੀਤਾ, ਉਹ ਤਾਂ ਬਸ ਗਾਲ ਹੀ ਆ।
ਹਾਂਜੀ ਹਾਂਜੀ
ਪਿੰਡ ਵਾਲੇ ਕੰਮ ਨਹੀਂ ਦਿੰਦੇ ਹੈਗੇ, ਬਾਹਰਲਿਆਂ ਨੂੰ ਕੰਮ ਕਰਨ ਲਈ ਸੱਦਦੇ ਆ, ਸਾਡੇ ਨਾਲ ਕੋਈ ਬੀਤਦਾ ਨਹੀਂ ਹੈਗੀ।
ਹਾਂਜੀ ਹਾਂਜੀ। ਉਹ ਤਾਂ ਗੱਲ ਹਾਂਜੀ ਇਹ ਹੁੰਦੀ ਹੈ, ਇਹੋ ਜਿਹੀਆਂ ਗੱਲਾਂ ਹੁੰਦੀਆਂ ਨੇ, ਸਿਚੁਏਸ਼ਨ ਇਹੋ ਜਿਹੀ ਹੋ ਜਾਂਦੀ ਆ। ਸਟੱਡੀ ਬਾਰੇ ਦੱਸੋ, ਤੁਸੀਂ ਸਟੱਡੀ ਕਿਵੇਂ ਦੀ ਰਹੀ ਹੈ, ਤੁਸੀਂ ਕਿਹੜੀ ਸਟਰੀਮ 'ਚ ਸਟੱਡੀ ਕੀਤੀ ਹੈ ਆਪਣੀ?
ਮੈਂ ਪਿੰਡ ਹੀ ਪੜ੍ਹਿਆ ghawaddi ਆਪਣੇ, ਅਤੇ ਮੈਂ ਪਲੱਸ 2 ਤੱਕ ਕੀਤਾ ਅਤੇ ਉਦੋਂ ਬਾਅਦ ਬਸ ਮੈਂ ਪੜ੍ਹਨ ਦੀ ਕੋਸ਼ਿਸ਼ ਕੀਤੀ ਸੀ, ਫੈਮਿਲੀ ਉਹ ਤੋਂ ਬਾਅਦ ਕੰਮ 'ਤੇ ਲਾ ਤਾ ਅਤੇ ਫਿਰ ਮੁੜ ਕੇ ਮੈਂ ਵੀ ਉਹਨਾਂ ਨਾਲ ਕਦੇ ਗਿਆ ਹੈਗਾ।
ਹਾਂਜੀ ਹਾਂਜੀ
ਉਹ ਜੋ ਕੰਮ ਕਰਨ ਲੱਗਿਆ,
ਹਾਂਜੀ। ਨਹੀਂ, ਉੱਦਾਂ ਤੁਹਾਡਾ ਹੈਗਾ ਸੀ ਮਨ ਸੀਗਾ ਵੀ ਮੈਂ ਸਟੱਡੀ ਕੰਪਲੀਟ ਕਰਨੀ ਹੈ ਆਪਣੀ?
ਮੈਂ ਸਟੱਡੀ ਕਰਨੀ ਆ ਕਿ ਮੈਂ ਗ੍ਰੈਜੂਏਸ਼ਨ ਕਰਨੀ ਸੀਗੀ ਅਤੇ ਗ੍ਰੈਜੂਏਸ਼ਨ ਮੇਰੀ ਹੁਣ ਵੀ ਚਾਹਤ ਹੈਗੀ ਕਿ ਚੱਲ ਬਾਬਾ ਸੁੱਖ ਰੱਖੇ ਤਾਂ ਜੇ ਕਰ ਲਈ ਤਾਂ ਜ਼ਿਆਦਾ ਵਧੀਆ ਵਾ ਹੁਣ।
ਹਾਂਜੀ ਹਾਂਜੀ।
ਪਰ ਹੁਣ ਟਾਈਮ ਨਹੀਂ ਲੱਗਦਾ ਹੋ ਜਿਸ ਹਿਸਾਬ ਨਾਲ ਕੰਮ ਹੋ ਗਿਆ ਅਤੇ ਹਾਲਾਤਾਂ ਨੇ ਮਾਰਿਆ ਹੋਇਆ ਵਾ, ਇਸ ਹਿਸਾਬ ਨਾਲ ਸ਼ਾਇਦ ਹੀ ਹੋਵੇ BA ਵੀ ਹੁਣ।
ਅਤੇ ਲਾਈਫ 'ਚ ਕੀ ਕਰਨਾ ਚਾਹੁੰਦੇ ਹੋ ਆਪਣੀ 'ਚ?
ਲਾਈਫ ਦੇ ਵਿੱਚ ਮੇਰਾ ਆਪਦਾ ਗੋਲ ਆ ਕਿ ਮੈਂ ਆਪਦੀ ਸਿੰਗਿੰਗ 'ਤੇ ਜ਼ਿਆਦਾ ਗੋਲ ਰੱਖਾਂ, ਵੀ ਮੈਨੂੰ ਲਿਖਣਾ ਅਤੇ ਗਾਉਣਾ ਬਹੁਤ ਵਧੀਆ ਲੱਗਦਾ ਵਾ।
ਹਾਂਜੀ। ਇਹ ਗੱਲ ਬਹੁਤ ਪਲੱਸ ਪੁਆਇੰਟ ਆ। ਕਈ ਜਾਣੇ ਆਪਣਾ ਨਾ ਜਿਹੜਾ ਸ਼ੌਂਕ ਹੁੰਦਾ ਉਹ ਦੱਸਣਾ ਨਹੀਂ ਚਾਹੁੰਦੇ ਹੁੰਦੇ। ਤੁਹਾਡੇ 'ਚ ਇਹ ਵੀ ਪਲੱਸ ਪੁਆਇੰਟ ਆ ਜਿਹੜੀ ਤੁਸੀਂ ਇਹ ਗੱਲ ਸਾਡੇ ਸਾਹਮਣੇ ਸਾਂਝੀ ਕਰਦੇ ਹੋ। ਅਤੇ ਦੋ ਬੋਲ ਸਾਨੂੰ ਸੁਣਾਉਣ ਦੀ ਕੋਸ਼ਿਸ਼ ਕਰਿਓ, ਆਡੀਅੰਸ ਵੇਟ ਕਰ ਰਹੀ ਹੈ ਤੁਹਾਡਾ। ਮਾੜਾ ਜਿਹਾ ਤੁਸੀਂ ਆਪਣੇ ਜਿਹੜਾ ਤੁਹਾਡੇ ਵਿੱਚ ਹੁਨਰ ਆ, ਜਿਹੜਾ ਟੈਲੈਂਟ ਵਾ, ਉਹਨੂੰ ਤੁਸੀਂ ਆਡੀਅੰਸ ਸਾਹਮਣੇ ਰੱਖੋ।
ਇੱਕ ਸ਼ਾਇਰੀ ਸੁਣਾਉਣਾ ਚਾਹੁੰਦਾ ਵਾਂ।
ਹਾਂਜੀ।
ਜਿਹਨੂੰ ਚਾਹੁੰਦਾ ਦਿਲ ਤੋਂ, ਉਹ ਉਨੀ ਮਾੜੀ ਕਰ ਜਾਂਦੇ ਨੇ। ਜਿਹਨੂੰ ਚਾਹੁੰਦਾ ਦਿਲ ਤੋਂ, ਉਹ ਉਨੀ ਮਾੜੀ ਯਾਰ ਜਾਂਦੇ ਨੇ। ਪਤਾ ਨਹੀਂ ਕੀ ਗੱਲ ਹੁੰਦੀ, ਉਹ ਕੁਝ ਪਲਾਂ 'ਚ ਮੈਨੂੰ ਬਲੋਕ ਕਰ ਜਾਂਦੇ ਨੇ, ਕੁਝ ਪਲਾਂ 'ਚ ਮੈਨੂੰ ਬਲੋਕ ਕਰ ਜਾਂਦੇ। ਕਿਉਂਕਿ ਬੜੀ ਛੇਤੀ ਆਪਣੇ ਨਾਲ ਮਾੜੀ ਹੋ ਜਾਂਦੀ ਹੈ, ਕਿਉਂਕਿ ਚੰਗੇ ਬੰਦੇ ਲੋਕਾਂ ਨੂੰ ਬਹੁਤ ਘੱਟ ਪਸੰਦ ਹੈ, ਕਿਉਂਕਿ ਗੰਦ ਦੇ ਵਿੱਚ ਮੱਛੀਆਂ ਵੱਧ ਹੁੰਦੀਆਂ ਨੇ ਅਤੇ ਸਾਫ਼ ਪਾਣੀ 'ਚ ਮੱਛੀਆਂ ਘੱਟ ਹੁੰਦੀਆਂ ਨੇ।
ਹਾਂਜੀ। ਉਹ ਤਾਂ ਜੀ ਬਹੁਤ ਘੱਟ ਚਾਂਸ। ਹਾਂਜੀ ਹਾਂਜੀ। ਹੁੰਦੇ ਨੇ ਉੱਦਾਂ ਨੂੰ ਤੁਸੀਂ ਪਸੰਦ ਕਰਦੇ ਹੋ।
ਅਤੇ ਮੈਂ ਉਹਨਾਂ ਨੂੰ ਬਲੀਵ ਕਰਾਉਣਾ ਚਾਹੁੰਦਾ ਇੱਦਾਂ ਦੇ ਗਾਣੇ ਕਿ ਜਿਹੜੇ ਮੈਨੂੰ ਮਾੜੇ ਟਾਈਮ 'ਚ ਛੱਡ ਕੇ ਗਏ ਆ, ਉਹਨਾਂ ਦਾ ਵੀ ਧੰਨਵਾਦ, ਜਿਹੜੇ ਚੰਗੇ ਟਾਈਮ 'ਚ ਨਾਲ ਸੀਗੇ ਅਤੇ ਮਾੜੇ ਟਾਈਮ 'ਚ ਨਾਲ ਨੇ, ਉਹਨਾਂ ਦਾ ਵੀ ਬਹੁਤ ਧੰਨਵਾਦ।
ਹਾਂਜੀ ਹਾਂਜੀ।
ਜਿਹੜਾ ਮਾੜਾ ਟਾਈਮ ਦਿਖਾ ਕੇ ਉਹਨਾਂ ਦਾ ਖਾਸ ਕਰਕੇ ਧੰਨਵਾਦ, ਕਿਉਂਕਿ ਜਿਹੜਾ ਮਾੜਾ ਟਾਈਮ ਦਿਖਾ ਕੇ ਜਾਂਦਾ ਹੁੰਦਾ ਉਹ ਉਹਨਾਂ ਨਾਲ ਹੀ ਜ਼ਿਆਦਾ ਬਲੀਵ ਹੁੰਦਾ ਬੰਦਾ, ਉਹਨਾਂ ਨਾਲ ਹੀ ਬੰਦਾ ਕਹਿੰਦਾ ਵਾ ਕਿ ਹਾਂ ਵੀ ਹੁਣ ਜੇ ਮੈਨੂੰ ਮਾੜਾ ਟਾਈਮ ਦਿਖਾ ਗਿਆ ਤਾਂ ਆਪਾਂ ਚੰਗਾ ਟਾਈਮ ਆਪਦਾ ਆਪ ਲੈ ਕੇ ਆਉਣਾ ਹੁੰਦਾ ਫਿਰ।
ਬਿਲਕੁਲ ਜੀ ਬਿਲਕੁਲ, ਕਿਉਂਕਿ ਇਹ ਚੀਜ਼ਾਂ ਵੀ ਆਪਣੀ ਲਾਈਫ ਵਿੱਚ ਹੋਣੀਆਂ ਇੰਪੋਰਟੈਂਟ ਨੇ। ਜੇਕਰ ਇਹ ਚੀਜ਼ਾਂ ਨਹੀਂ ਹੋਣਗੀਆਂ ਤਾਂ ਬੰਦਾ ਆਪਣਾ ਉੱਠ ਨਹੀਂ ਸਕਦਾ ਬੰਦਾ।
ਹੂੰ
ਜੇਕਰ ਸਾਰਾ ਕੁਝ ਸਿੱਧਾ ਚੱਲਦਾ ਰਹੂ, ਆਪਾਂ ਨੂੰ ਫਿਰ ਉਹ ਚੀਜ਼ ਦੀ ਸਮਝ ਇੰਪੋਰਟੈਂਸ ਨਹੀਂ ਆਉਣੀ ਉਹ ਚੀਜ਼ ਦੀ। ਅਤੇ ਯਾਰਾਂ ਦੋਸਤਾਂ ਬਾਰੇ ਕੀ ਖਿਆਲ ਨੇ?
ਯਾਰ ਦੋਸਤ ਮੇਰੇ ਅੱਜ ਵੀ ਮੇਰੇ ਨਾਲ ਨੇ ਸੁੱਖ ਨਾਲ, ਜਿਹੜੇ ਤੀਜੀ ਕਲਾਸ 'ਚ ਮੈਂ ਇਹਨਾਂ ਨਾਲ ਰਲਿਆ ਸੀਗਾ ਅਤੇ ਪਲੱਸ 2 ਤੱਕ ਵੀ ਵਧੀਆ ਰਹੇ ਆ, ਹੁਣ ਵੀ ਮੇਰੇ ਨਾਲ ਸੁੱਖ ਨਾਲ ਵਧੀਆ ਰਹਿੰਦੇ ਆ।
ਹਾਂਜੀ। ਹਾਂਜੀ। ਹਾਂਜੀ।
ਯਾਰੀ ਦੋਸਤੀ ਤਾਂ ਮੈਂ ਕਹਿੰਦਾ ਬਾਈ ਜਿਨ੍ਹਾਂ ਨੂੰ ਮਿਲੀ ਆ ਉਹ ਤਾਂ ਕਰਮ ਵਾਲੇ ਬੰਦੇ ਆ ਵੀ ਜਿਹਨੂੰ ਮਿਲੇ, ਕਿਉਂਕਿ ਯਾਰ ਵੱਲ ਅੱਜ ਕੱਲ੍ਹ ਬੜੇ ਗੱਦਾਰ ਹੁੰਦੇ ਆ, ਕਈ ਯਾਰ ਇੱਦਾਂ ਦੇ ਹੁੰਦੇ ਆ ਭੈਣਾਂ 'ਤੇ ਅੱਖ ਲਾ ਲੈਂਦੇ ਆ।
ਬਿਲਕੁਲ ਜੀ ਬਿਲਕੁਲ। ਬਿਲਕੁਲ ਜੀ ਬਿਲਕੁਲ। ਬਿਲਕੁਲ ਬਿਲਕੁਲ, ਬਹੁਤ ਕੇਸ ਹੁੰਦੇ ਨੇ ਇੱਦਾਂ ਦੇ।
ਅਤੇ ਹੁਣ ਵੀ ਮੈਨੂੰ ਯਾਰ ਆ ਅਤੇ ਮੇਰੇ ਪਾਸ ਯਾਰ ਜਾਂ ਉਹਨਾਂ ਦੀ ਭੈਣ ਤਾਂ ਮੇਰੀ ਭੈਣ ਅਤੇ ਉਹਨਾਂ ਦੀ ਮਾਂ ਤਾਂ ਮੇਰੀ ਮਾਂ।
ਉਹਨਾਂ ਦੀ ਮਾਂ ਦਾ, ਬਿਲਕੁਲ ਜੀ ਬਿਲਕੁਲ। ਕਿੰਨਾ ਕੁ ਯਕੀਨ ਆ ਤੁਹਾਨੂੰ ਯਾਰੀ ਦੋਸਤੀ 'ਤੇ?
ਯਾਰੀ 'ਤੇ ਇੰਨਾ ਯਕੀਨ ਆ, ਜੇ ਮੈਂ ਘਰੇ ਸੱਦਣਾ ਤਾਂ ਮੈਨੂੰ ਪਰਵਾਹ ਨਾ ਹੋਵੇ ਕਿਸੇ ਚੀਜ਼ ਦੀ, ਚਾਹੇ ਮੈਂ ਮੈਰਿਡ ਹੋਵਾਂ ਚਾਹੇ ਨਾ ਮੈਰਿਡ, ਮੈਂ ਉਹਨੂੰ ਕਹਿ ਸਕਦਾ ਘਰੇ ਆ ਜਾਓ ਤਾਂ ਉਹ ਆ ਸਕਦੇ ਬਿਨਾਂ ਗੱਲ।
ਬਿਲਕੁਲ ਜੀ ਬਿਲਕੁਲ। ਇਨ ਫਿਊਚਰ ਕੀ ਕਰਨਾ ਚਾਹੁੰਦੇ ਹੋ ਤੁਸੀਂ ਜ਼ਿੰਦਗੀ ਦੇ ਵਿੱਚ, ਵੀ ਆਹ ਚੀਜ਼ ਹੁਣ ਮੈਂ ਕਰ ਰਿਹਾ ਵਾਂ ਅਤੇ ਅੱਗੇ ਮੈਂ ਇਹ ਚੀਜ਼ ਨੂੰ ਅਚੀਵ ਕਰਨਾ ਚਾਹੁੰਦਾ ਵਾਂ?
ਅਤੇ ਫਿਲਹਾਲ ਤਾਂ ਹੁਣ ਮੈਂ ਤੁਹਾਨੂੰ ਦੱਸਿਆ ਜੀ ਕਿ ਮੇਰਾ ਲਿਖਿੰਗ ਸਿੰਗਿੰਗ 'ਤੇ ਜ਼ਿਆਦਾ ਜ਼ੋਰ ਚੱਲ ਰਿਹਾ ਵਾ, ਅਤੇ ਫਿਲਹਾਲ ਮੈਂ ਆਪਦੀ ਇੱਕ ਸ਼ੋਪ ਕਰਨਾ ਚਾਹੁੰਦਾ ਵਾਂ।
ਹਾਂਜੀ। ਪੁੱਛ ਸਕਦਾ ਮੈਂ ਕਿਸੇ ਬੇਸ 'ਤੇ ਸ਼ੋਪ ਕਰਨਾ ਚਾਹੁੰਦੇ ਤੁਸੀਂ ਆਪਣੇ?
ਮੈਨੂੰ ਇਹ ਸ਼ੌਕ, ਮੈਂ ਵੈਸੇ ਅੱਜ ਤੱਕ ਕਿਸੇ ਨੂੰ ਨਹੀਂ ਦੱਸਿਆ ਹੈਗਾ, ਇਹ ਮੈਂ ਵੈਸੇ ਪਹਿਲੀ ਵਾਰ ਦੱਸ ਰਿਹਾ।
ਹਾਂਜੀ। ਹਾਂਜੀ।
ਮੇਰਾ ਆਪਦਾ ਸ਼ੌਕ ਆ ਗਨ ਹਾਊਸ ਦਾ, ਕਿ ਗਨ ਹਾਊਸ ਆਪਦੀ ਹੋਵੇ ਇੱਕ ਵਧੀਆ ਅਤੇ ਉਹਦੇ ਸਪੈਸ਼ਲ।
ਹਾਂਜੀ। ਜਿਵੇਂ ਤੁਸੀਂ ਗੱਲ ਕਰ ਰਹੇ ਹੋ, ਉਹਦੇ ਵਾਸਤੇ ਕਾਫੀ ਨੌਲੇਜ ਹੋਣੀ ਚਾਹੀਦੀ ਤੁਹਾਨੂੰ ਅਤੇ ਲਾਇਸੈਂਸ ਖਰੀਦਣੇ ਪੈਣੇ, ਕਾਫੀ ਕਾਫੀ ਰਿਸਰਚ ਕਰਨੀ ਪੈਣੀ ਹੈ ਤੁਹਾਨੂੰ।
ਮੈਂ ਸਮਝ ਗਿਆ ਮੈਂ ਤੁਹਾਡੀ ਗੱਲ। ਉਹ ਬਹੁਤ ਰਿਸਰਚ, ਇਹ ਮੈਨੂੰ ਸ਼ੌਂਕ ਨਹੀਂ, ਮੇਰਾ ਆਪਦਾ ਸ਼ੌਂਕ ਹੀ ਹੈ ਇਹ ਮੇਰਾ ਮੇਨ ਸ਼ੌਂਕ ਤਾਂ ਆਹੀ ਹੈ ਮੇਰਾ ਵੀਰੇ, ਕਿਉਂਕਿ ਇਹੀ ਤਾਂ ਮੈਂ ਇਹਨਾਂ ਚੀਜ਼ਾਂ ਤੋਂ ਤਾਂ ਬਲੀਵ ਹੋ ਰਿਹਾ ਵਾਂ।
ਇਹ ਸ਼ੌਂਕ ਹੈਗਾ ਤੁਹਾਨੂੰ ਇਹ ਚੀਜ਼ ਦਾ? ਹਾਂਜੀ।
ਗਨ ਹਾਊਸ ਤਾਂ ਮੈਨੂੰ ਜਿਵੇਂ ਆਪਾਂ ਕਹੀਏ ਬਹੁਤ ਵਧੀਆ ਲੱਗਦੀ ਮੈਨੂੰ।
ਬਿਲਕੁਲ ਜੀ ਬਿਲਕੁਲ। ਬਿਲਕੁਲ ਜੀ। ਹੁਣ ਇਸ ਟਾਈਮ ਕੀ ਕਰ ਰਹੇ ਹੋ ਤੁਸੀਂ?
ਇਸ ਟਾਈਮ ਤਾਂ ਵੀਰੇ ਹੁਣ ਬਸ ਕੰਮ, ਕੰਮ ਤੋਂ ਘਰ, ਬਸ ਇੰਨੀ ਕੁ ਜ਼ਿੰਦਗੀ ਆ। ਹੁਣ ਜਿਵੇਂ ਤੁਸੀਂ podcast ਲਈ ਸੱਦ ਲਿਆ, ਆਪਾਂ ਇੱਥੇ ਆ ਗਏ ਵੀਰੇ, ਅਤੇ ਬਸ ਇਹ ਤੋਂ ਬਾਅਦ ਘਰੇ ਜਾ ਕੇ ਕੰਮ ਕਰਨ ਲੱਗ ਜਾਣਾ, ਫਿਰ ਸਵੇਰੇ ਨਿਕਲ ਜਾਂਦੇ, ਸ਼ਾਮੀ ਘਰੇ ਵੜ ਜਾਂਦੇ ਹਾਂ।
ਬਿਲਕੁਲ ਜੀ ਬਿਲਕੁਲ।
ਜਿਵੇਂ ਅੱਜ ਛੁੱਟੀ ਸੀ, ਅੱਜ ਤੁਹਾਡੇ ਕੋਲ ਆ ਗਏ ਵੀਰੇ ਬਸ।
ਹਾਂਜੀ। ਬਿਲਕੁਲ ਜੀ ਬਿਲਕੁਲ। ਅਤੇ ਸ਼ਾਇਰੀ ਦਾ ਵੀ ਤੁਸੀਂ ਕਾਫੀ, ਮੈਂ ਸੁਣਿਆ ਤੁਹਾਡੇ ਫਰੈਂਡਸ ਕੋਲੋਂ ਵੀ ਤੁਸੀਂ ਸ਼ਾਇਰੀ ਵੀ ਕਰਦੇ ਹੋ।
ਹਾਂਜੀ।
ਸ਼ਾਇਰੀ ਵੀ ਦੱਸੋ, ਕਿਉਂਕਿ ਅੱਜ ਕੱਲ੍ਹ ਸ਼ੋਰਟ ਫੋਰਮ ਕੰਟੈਂਟ ਬੜਾ ਚੱਲ ਰਿਹਾ ਵਾ, ਲੋਂਗ ਫੋਰਮ ਨੂੰ ਇੰਨਾ ਦੇਖ ਨਹੀਂ ਰਹੇ ਲੋਕ। ਅਤੇ ਤੁਸੀਂ ਸ਼ਾਇਰੀ ਬਾਰੇ ਵੀ ਤੁਸੀਂ ਆਪਣੇ ਬਿਆਨ ਸਾਂਝੇ ਕਰੋ ਸਾਡੇ ਸਾਹਮਣੇ।
ਕਹਿੰਦੇ ਇੱਕ ਤਰਫਾ ਸੀ ਪਿਆਰ ਮੇਰਾ,
ਹਾਂਜੀ।
ਜੋ ਰਾਸ ਨਾ ਆਇਆ ਚੰਦਰੀ ਨੂੰ।
ਹਾਂਜੀ।
ਕਿ ਇੱਕ ਤਰਫਾ ਸੀ ਪਿਆਰ ਮੇਰਾ, ਜੋ ਰਾਸ ਨਾ ਆਇਆ ਚੰਦਰੀ ਨੂੰ। ਉਹਨੂੰ ਚਾਹੁੰਦਾ ਸੀ ਮੈਂ ਦਿਲ ਤੋਂ, ਉਹਨੂੰ ਚਾਹੁੰਦਾ ਸੀ ਮੈਂ ਦਿਲ ਤੋਂ, ਉਹ ਪੁਰਾਣੇ ਆਸ਼ਿਕ ਨੂੰ ਮਿਲ ਕੇ ਆਏ ਸੀ, ਉਹਦਾ ਦੀਦਾਰ ਮੈਂ ਆਪਣੇ ਕੋਲੇ ਕਰਕੇ ਆਏ ਸੀ। ਸੌਹਾਂ ਖਾਂਦੀ ਸੀ ਮੇਰੀ ਝੂਠੀਆਂ, ਸੌਹਾਂ ਖਾਂਦੀ ਸੀ ਮੇਰੀ ਝੂਠੀਆਂ, ਮੈਨੂੰ ਕਹਿੰਦੀ ਮੈਂ ਤੂੰ ਹੱਥ ਨਾ ਲਵਾਇਆ, ਪਰ ਰੂਮ 'ਚ ਪਤਾ ਨਹੀਂ ਉਹਨਾਂ ਕੀ ਕੀ ਕਰਕੇ ਆਈ ਸੀ।
ਹੁਣ ਤੁਹਾਨੂੰ ਕਾਫੀ ਵਧੀਆ ਸ਼ਾਇਰੀ ਕਰਦੇ ਹੋ ਤੁਸੀਂ, ਗਾਣਾ ਵੀ ਕਾਫੀ ਵਧੀਆ ਕੀਤਾ, ਮੈਂ ਤੁਹਾਡਾ ਗਾਣਾ ਸੁਣਿਆ ਪਹਿਲਾਂ। ਅਤੇ ਤੁਸੀਂ ਕਦੇ ਕੋਸ਼ਿਸ਼ ਨਹੀਂ ਕੀਤੀ ਵੀ ਆਪਣਾ ਸੋਸ਼ਲ ਮੀਡੀਆ ਪੇਜ ਬਣਾਇਆ ਜਾਵੇ, ਮੈਂ ਉਹਦੇ 'ਤੇ ਆਪਣਾ ਜਿਹੜਾ ਟੈਲੈਂਟ ਆ ਉਹਨੂੰ ਸਾਹਮਣੇ ਲਿਆਂਦਾ ਜਾਵੇ? ਕਿਉਂਕਿ ਅੱਜ ਕੱਲ੍ਹ ਜਿਹੜੇ ਨਾ ਜੋ ਸੋਸ਼ਲ ਮੀਡੀਆ 'ਤੇ ਹੀ ਬੰਦੇ ਨੂੰ ਚੱਕ ਰਹੇ ਨੇ, ਕਿਉਂਕਿ ਕਦੇ ਚਾਹਿਆ ਨਹੀਂ ਇਹ ਚੀਜ਼ ਨੂੰ ਕਰਨਾ?
ਸੋਸ਼ਲ ਮੀਡੀਆ 'ਤੇ ਵੀਰੇ ਮੈਂ ਸੋਸ਼ਲ ਮੀਡੀਆ ਨੂੰ ਚਾਹਿਆ ਸੀਗਾ ਵੀਰੇ, ਕਿਉਂਕਿ ਸੋਸ਼ਲ ਮੀਡੀਆ ਦੇ ਸਿਰ 'ਤੇ ਹੀ ਕਾਫੀ ਲੋਕ ਨੇ ਜਿਹੜੇ ਇਹ ਗਾਣਿਆਂ 'ਚ ਆ ਰਹੇ ਆ, ਫਿਲਮਾਂ 'ਚ ਆ ਰਹੇ ਆ।
ਹਾਂਜੀ। ਹਾਂਜੀ। ਬਿਲਕੁਲ ਜੀ।
ਮੈਂ ਸੋਸ਼ਲ ਮੀਡੀਆ 'ਤੇ ਇੱਕ ਪੇਜ ਵੀ ਬਣਾਇਆ ਸੀ ਆਪਦਾ, ਅਤੇ ਮੇਰਾ ਹੁਣ ਵੀ ਚੱਲ ਰਿਹਾ, ਅਤੇ ਹਜੇ ਮੈਂ ਹੁਣੀ ਹਜੇ 2-4 ਦਿਨ ਹੀ ਹੋਏ ਪੇਜ ਬਣਾਏ, ਬਹੁਤਾ ਟਾਈਮ ਨਹੀਂ ਹੋਇਆ ਹੈਗਾ।
ਹਾਂਜੀ। ਹਾਂਜੀ।
ਅਤੇ ਉਹ 'ਤੇ ਕੰਟੈਂਟ ਪਾਇਆ ਕਰਾਂਗੇ ਡੇਲੀ ਆਪਾਂ, ਇੱਕ ਜਾਂ ਦੋ ਵੀਡੀਓ ਸ਼ਾਇਰੀ ਦੀਆਂ ਪਾਇਆ ਕਰਾਂਗੇ ਉਹ 'ਤੇ ਡੇਲੀ।
ਹਾਂਜੀ।
ਅਤੇ ਮੈਂ ਉਹ 'ਤੇ ਪਾਇਆ ਸੀਗਾ ਲੈਜੈਂਡ ਲਿਖਾਰੀ, ਉਹ ਪੇਜ ਦਾ ਨਾਮ ਆ ਮੇਰਾ।
ਹਾਂਜੀ,
ਜੇ ਵਧੀਆ ਲੱਗਿਆ ਤਾਂ ਜ਼ਰੂਰ ਮੈਂ ਕਹਿੰਦਾ ਉਹਨੂੰ ਫੋਲੋ ਕਰਿਓ ਜਾ ਕੇ ਸਾਰੇ।
ਬਿਲਕੁਲ ਜੀ ਬਿਲਕੁਲ। ਵੀਰੇ ਦਾ ਆਪਾਂ ਚੈਨਲ ਆ ਜਿਹੜਾ ਡਿਸਕ੍ਰਿਪਸ਼ਨ 'ਚ ਪਾ ਰਹੇ ਹਾਂ, ਜਾ ਕੇ ਤੁਸੀਂ ਜ਼ਰੂਰ ਚੈੱਕ ਕਰਨਾ, ਕਿਉਂਕਿ ਕਾਫੀ ਵਧੀਆ ਇਹਨਾਂ ਦਾ ਕੰਟੈਂਟ ਵਾ, ਬਹੁਤ ਵਧੀਆ ਬਣਾਉਂਦੇ ਨੇ ਇਹ, ਜਾ ਕੇ ਜ਼ਰੂਰ ਸਪੋਰਟ ਕਰਨਾ ਵੀਰੇ। ਫੈਮਿਲੀ ਦੇ ਹਰੇਕ ਬੰਦਾ ਆਪਣੇ ਫੈਮਿਲੀ ਨਾਲ ਫਰੈਂਡਲੀ ਹੁੰਦਾ। ਆਪਣੀ ਫੈਮਿਲੀ ਬਾਰੇ ਦੱਸੋ ਤੁਸੀਂ, ਤੁਹਾਡੀ ਫੈਮਿਲੀ ਕਿਵੇਂ ਦੀ ਆ?
ਫੈਮਿਲੀ ਆ ਮੇਰੀ ਬਹੁਤ ਵਧੀਆ, ਸੁੱਖ ਨਾਲ ਬਾਬਾ ਦੀ ਕਿਰਪਾ ਨਾਲ ਚੜ੍ਹਦੀ ਕਲਾ। ਅਤੇ ਆਪਣੀ ਜਿਹੜੀ ਫੈਮਿਲੀ 'ਚ ਮੇਰੇ ਮਦਰ ਅਤੇ ਫਾਦਰ, ਸਿਸਟਰ, ਤਿੰਨਾਂ ਤਿੰਨਾਂ ਸਪੋਰਟ ਤਾਂ ਕਰ ਰਹੇ ਆ ਮੈਨੂੰ। ਮੈਂ ਇਹਨਾਂ ਨੂੰ ਕਿਹਾ ਵੀ ਸੀ ਕਿ ਮੇਰਾ ਸਿੰਗਿੰਗ ਅਤੇ ਲਿਖਣ ਦੇ ਵਿੱਚ ਸ਼ੌਂਕ ਆ, ਉਹਨਾਂ ਨੇ ਮੈਨੂੰ ਸਪੋਰਟ ਕੀਤੀ, ਕਹਿੰਦੇ ਚਲੋ ਕੋਈ ਨਾ, ਤੇਰਾ ਸ਼ੌਂਕ ਤੂੰ ਕਰ ਲਾ।
ਹਾਂਜੀ। ਹਾਂਜੀ।
ਅਤੇ ਉਹਨਾਂ ਨੇ ਮੈਨੂੰ ਕਦੇ ਵੀ ਐਵੇਂ ਕਿਹਾ ਨਹੀਂ ਹੈਗਾ ਤੂੰ ਇਹ ਲਾਈਨ 'ਚ ਕਿਉਂ ਜਾ ਰਿਹਾ, ਕਿਵੇਂ ਜਾ ਰਿਹਾ ਵਾ। ਨਾ, ਮੈਨੂੰ ਉਹਨੇ ਕਿਹਾ ਤੇਰੀ ਜੀਅ ਕਰਦਾ ਜੋ ਕਰਨਾ ਤੂੰ ਕਰ ਲਾ। ਉਹ ਮੇਰੀ ਯਾਨੀ ਹਰ ਇੱਕ ਗੱਲ 'ਚ ਸਪੋਰਟ ਕਰ ਰਹੇ ਆ।
ਹਾਂਜੀ। ਅਤੇ ਜਿਵੇਂ ਹਰੇਕ ਮੁੰਡੇ ਦਾ ਇੱਕ ਸ਼ੌਂਕ ਹੁੰਦਾ ਵੀ ਇੱਕ ਮੋਟਰਸਾਈਕਲ ਲੈਣਾ ਜਾਂ ਗੱਡੀ ਲੈਣੀ ਆ, ਉਵੇਂ ਸਕੂਲ ਟਾਈਮ ਵਿੱਚ ਕੋਈ ਇਹੋ ਜਿਹੀ ਅਜਿਹੀ ਚੀਜ਼ ਤੁਹਾਨੂੰ ਪਸੰਦ ਆਈ ਹੋਵੇ ਜਿਹੜੀ?
ਹਾਂਜੀ ਵੀਰੇ, ਚੇਤਕ। ਘਰੇ ਜਿਵੇਂ ਕਹਿ ਦਈਏ ਆਪਾਂ ਇੱਕ ਦੋ ਵਾਰੀ ਗੱਲਬਾਤ ਬਹਿਸ ਬੂਸ ਹੋਈ ਘਰਦਿਆਂ ਨਾਲ, ਅਤੇ ਚੱਲ ਫਿਰ ਉਹਨਾਂ ਨੇ ਖਿੱਚ ਧੂਹ ਕੇ ਮੈਨੂੰ ਲੈ ਤਾ ਨਵਾਂ।
ਹਾਂਜੀ। ਹਾਂਜੀ।
ਨਵਾਂ ਨਵਾਂ ਲੈਤਾ, ਫਿਰ ਮੈਂ ਉਹਤੇ ਜਿਵੇਂ ਕਹੀਏ ਮੋਡੀਫਿਕੇਸ਼ਨ ਕਰਾਈ, ਵਧੀਆ ਸੋਹਣਾ ਸੰਭਾਲ ਕੇ ਰੱਖਿਆ ਹੁਣ ਉਹਨੂੰ।
ਹਾਂਜੀ। ਹਾਂਜੀ।
ਅਤੇ ਹੁਣ ਵੀ ਜੇ ਤੁਸੀਂ ਮੇਰੇ ਦੇਖੋ ਤਾਂ ਮੈਂ ਹੁਣ ਚੇਤਕ ਰੱਖਿਆ ਤਾਂ ਸੀਗਾ, ਪਰ ਮੈਨੂੰ ਪੈਸੇ ਖਾਤਰੋਂ ਵੇਚਣਾ ਪੈ ਗਿਆ ਖੜ੍ਹੇ ਪੈਰ।
ਹਾਂਜੀ। ਬਿਲਕੁਲ, ਇਹ ਤੁਹਾਡੀਆਂ ਗੱਲਾਂ ਬਹੁਤ ਜ਼ਿਆਦਾ ਡੂੰਘੀਆਂ ਨੇ। ਜਿਹੜਾ ਤੁਸੀਂ ਇਹ ਗੱਲਾਂ ਕਰ ਰਹੇ ਹੋ, ਇਹਦਾ ਆਪਾਂ ਸਪੈਸ਼ਲ ਕਿਸੇ ਦਿਨ podcast ਕਰਾਂਗੇ ਵੀ ਅਕਸਰ ਕੁੜੀਆਂ ਗਲਤ ਹੁੰਦੀਆਂ ਨੇ ਇਹਨਾਂ ਵੀ ਇਹ ਚੀਜ਼ਾਂ 'ਤੇ ਆਪਾਂ ਨੂੰ ਧਿਆਨ ਸੋਚ ਸਮਝ ਕੇ ਇਹ ਚੀਜ਼ਾਂ 'ਤੇ ਜਾਣਾ ਚਾਹੀਦਾ ਵਾ, ਕਿਉਂਕਿ ਬੰਦਾ ਜਾ ਤਾਂ ਬਹੁਤ ਸ਼ੌਂਕ ਨਾਲ ਆਉਂਦਾ ਵਾ, ਇਹ ਚੀਜ਼ਾਂ ਤੋਂ ਮੁੜ ਕੇ ਆਉਣਾ ਜਦੋਂ ਉਹ ਬੰਦਾ ਕਾਸੇ ਜੋਗਾ ਨਹੀਂ ਰਹਿੰਦਾ ਹੈਗਾ।
ਹਾਂਜੀ। ਹੂੰ। ਹੂੰ। ਹਾਂਜੀ।
ਅੱਜ ਦਾ podcast ਇੱਥੇ ਹੀ ਖਤਮ ਕਰਦੇ ਹਾਂ, ਕਿਉਂਕਿ ਮੌਸਮ ਜ਼ਿਆਦਾ ਖਰਾਬ ਹੋ ਰਿਹਾ, ਕਿਉਂਕਿ ਅੱਜ ਦਾ podcast ਆਪਾਂ ਆਊਟਡੋਰ ਕੀਤਾ ਵਾ, ਕਿਉਂਕਿ ਵੀਰੇ ਦੀ ਸਟੋਰੀ ਕੁਝ ਇੱਦਾਂ ਦੀ ਸੀਗੀ, ਆਊਟਡੋਰ 'ਚ ਹੀ ਵਧੀਆ ਲੱਗਣੀ ਸੀਗੀ, ਅਤੇ ਮੌਸਮ ਕਾਫੀ ਖਰਾਬ ਹੋ ਰਿਹਾ ਵਾ। ਅਤੇ ਵੀਰੇ ਦੀ ਇੰਸਟਾਗ੍ਰਾਮ ID ਮੈਂ ਲਿੰਕ ਡਿਸਕ੍ਰਿਪਸ਼ਨ 'ਚ ਪਾਈ ਹੋਈ ਆ, ਅਤੇ ਵੀਰੇ ਨੂੰ ਜਾ ਕੇ ਫੋਲੋ ਜ਼ਰੂਰ ਕਰਿਓ, ਕਿਉਂਕਿ ਬਹੁਤ ਵਧੀਆ ਵਧੀਆ ਵੀਰੇ ਸ਼ਾਇਰੀ ਬਣਾਉਂਦੇ ਨੇ। ਅਤੇ ਬਹੁਤ ਬਹੁਤ ਧੰਨਵਾਦ ਤੁਹਾਡਾ, ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ।
ਓਕੇ ਵੀਰੇ, ਧੰਨਵਾਦ। ਓਕੇ ਬੇਟੇ, ਧੰਨਵਾਦ।
ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਓਕੇ।